ਆ ਜਿਹੜੀ ਸਾਡੀ ਟੀਮ ਹੈ, ਸਾਡੇ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੇ ਵੱਲੋਂ ਜਿਹੜੀ ਭੇਜੀ ਗਈ ਹੈ, ਆ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਹ ਵੀ ਆਪਣੇ ਆਪ ਨੂੰ ਇੱਥੇ ਖਤਰੇ ਦੇ ਵਿੱਚ ਪਾ ਕੇ ਤੇ ਲੋਕਾਂ ਦੀ ਮਦਦ ਕਰਨ ਵਾਸਤੇ ਤੇ ਲੋਕਾਂ ਦੇ ਬਚਾਅ ਕਾਰਜਾਂ ਵਾਸਤੇ ਉਹ ਪੂਰੀ ਤਨਦੇਹੀ ਦੇ ਨਾਲ ਲੱਗੇ ਹੈ। ਤੇ ਪਾਣੀ ਦਾ ਤੁਸੀਂ ਫਲੋ ਦੇਖ ਰਹੇ ਹੋ ਤੇ ਅੱਗੇ ਦੀ ਜਿਹੜੀ ਸਥਿਤੀ ਹੈ ਪਾਣੀ ਦੀ, ਉਹ ਹੋਰ ਵੀ ਵਧਣ ਦੇ ਪਾਣੀ ਦੇ ਆਸਾਰ ਨੇ, ਕਿਉਂਕਿ ਪਹਾੜਾਂ ਦੇ ਵਿੱਚ ਜਿਹੜੀ ਬਾਰਿਸ਼ ਜ਼ਿਆਦਾ ਹੋਈ ਹੈ। ਤੇ ਆ ਸਾਡੀ ਟੀਮ ਜਿਹੜੀ ਹੈ, ਉਹ ਸਾਰੀ ਲੋਕਾਂ ਦੇ ਬਚਾਅ ਵਾਸਤੇ ਕੱਲ੍ਹ ਵੀ ਆਈ ਸੀ। ਕੱਲ੍ਹ ਵੀ ਮੰਤਰੀ ਸਾਹਿਬ ਸਾਡੇ ਇੱਧਰ ਹੀ ਬਿਜ਼ੀ ਰਹੇ ਲੋਕਾਂ ਦੇ ਵਿੱਚ, ਤੇ ਅੱਜ ਵੀ ਉਚੇਚੇ ਤੌਰ ਤੇ ਥੋੜ੍ਹੇ ਸਮੇਂ ਦੇ ਵਿੱਚ ਹੋ ਸਕਦਾ ਮੰਤਰੀ ਸਾਹਿਬ ਵੀ ਇੱਥੇ ਆ ਜਾਣ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਮੰਜ਼ਰ, ਇਹ ਸਤਲੁਜ ਦੇ ਦਰਿਆ ਦਾ ਹੈ ਔਰ ਸਤਲੁਜ ਦੇ ਦਰਿਆ ਨੇ ਕਿਸ ਤਰ੍ਹਾਂ ਪਿੰਡ ਭਨਾਮ ਦੇ ਵਿੱਚ, ਇਸੇ ਤਰ੍ਹਾਂ ਅਸੀਂ ਸਿੰਘਪੁਰਾ ਬਸਤੀ ਤੋਂ ਆਏ, ਉੱਥੇ ਵੀ ਆਹੀ ਮੰਜ਼ਰ ਹੈ। ਤਕਰੀਬਨ ਜਿਹੜੇ 10 ਘਰ ਹੈ, ਉਹ ਐਸੇ ਹੀ ਤਰ੍ਹਾਂ ਪੂਰੇ ਪੂਰੇ ਪਾਣੀ ਦੇ ਵਿੱਚ ਡੁੱਬੇ ਹੋਏ ਆ। ਤੇ ਲੋਕ ਜਿੱਥੇ ਮਾੜੀ ਮੋਟੀ ਚਲੋ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਮਿਲੀ ਹੈ, ਉਹ ਸੁਰੱਖਿਅਤ ਜਗ੍ਹਾ ਤੇ ਜਾ ਕੇ ਬੈਠੇ ਆ। ਤੇ ਮੰਤਰੀ ਸਾਹਿਬ ਵੱਲੋਂ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਤਰਪਾਲਾਂ ਦਾ, ਰਾਸ਼ਨ ਦਾ, ਜੋ ਜੋ ਵੀ ਲੋੜੀਂਦੀ ਸਮੱਗਰੀ ਹੈ, ਅਸੀਂ ਉਹਦਾ ਸਾਰੀ ਦਾ ਪ੍ਰਬੰਧ ਕਰਵਾ ਰਹੇ ਹਾਂ। ਤੇ ਬਾਕੀ ਇਹ ਇਲਾਕੇ ਦੇ ਲੋਕਾਂ ਨੂੰ ਸਾਰਿਆਂ ਨੂੰ ਇਹ ਅਪੀਲ ਹੈ ਕਿ ਪਾਣੀ ਨੂੰ ਦੇਖ ਕੇ ਘਬਰਾਓ ਨਾ। ਇਹ ਥੋੜ੍ਹੇ ਸਮੇਂ ਦੇ ਵਿੱਚ ਸ਼ਾਮ ਤੱਕ ਜਿਹੜਾ ਪਾਣੀ ਇਹ ਨਾਰਮਲ ਹੋ ਜਾਣਾ ਹੈ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਖਿਆਲ ਰੱਖੋ, ਜਾਨਾਂ ਬਚਾਓ ਆਪਣੀਆਂ, ਸੁਰੱਖਿਅਤ ਜਗ੍ਹਾ ਤੇ ਜ਼ਰੂਰ ਜਾਓ। ਧੰਨਵਾਦ ਜੀ।
ਜੀ ਸਰ।
ਇਸ ਵੇਲੇ ਮੈਂ ਸਾਰਿਆਂ ਨੂੰ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਭਾਖੜਾ ਡੈਮ ਤੋਂ ਅੱਜ 10,000 ਕਿਊਸੈਕ ਦਾ ਹੋਰ ਪਾਣੀ ਛੱਡਿਆ ਜਾ ਰਿਹਾ ਹੈ। ਯਾਨੀ ਕਿ ਪਹਿਲਾਂ 65,000 ਕਿਊਸੈਕ ਸੀਗਾ ਤੇ ਹੁਣ ਅੱਜ ਦੇ ਦਿਨ 75,000 ਕਿਊਸੈਕ ਪਾਣੀ ਛੱਡਿਆ ਜਾ ਰਿਹਾ ਹੈ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਵੱਲੋਂ ਜਾਰੀ ਸਮੇਂ-ਸਮੇਂ ਤੇ ਜਿਹੜੀ ਜਾਰੀ ਕੀਤੀਆਂ ਜਾਂਦੀਆਂ ਹਦਾਇਤਾਂ, ਐਡਵਾਈਜ਼ਰੀ, ਉਹਨਾਂ ਦਾ ਕਿਰਪਾ ਕਰਕੇ ਪਾਲਣਾ ਕੀਤੀ ਜਾਵੇ। ਸਾਡੀਆਂ ਟੀਮਾਂ ਸਾਰੀਆਂ ਮੁਸਤੈਦ ਨੇ, ਸਾਡੇ ਰੈਸਕਿਊ ਸੈਂਟਰ ਆਪਰੇਸ਼ਨਲ ਨੇ, ਕਿਸੇ ਵੀ ਤਰ੍ਹਾਂ ਦੀ ਸਹਾਇਤਾ ਤੁਹਾਡੇ ਤੱਕ ਮੁਹੱਈਆ ਕਰਾਈ ਜਾਏਗੀ। ਮੈਂ ਦੁਬਾਰਾ ਤੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੀ ਜਿਹੜੀ ਵੀ ਐਡਵਾਈਜ਼ਰੀ ਹੈ ਕਿ ਜਿਹੜੇ ਪਿੰਡ ਹੈਗੇ ਆ, ਲੋ ਲਾਈਂਗ ਪਿੰਡ ਹੈ ਜਾਂ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਦਾ ਘਰ ਖੇਤਾਂ ਵਿੱਚ ਹੈ ਵੀ ਉੱਥੇ ਪਾਣੀ ਜ਼ਿਆਦਾ ਆ ਸਕਦਾ ਹੈ, ਤਾਂ ਕਿਰਪਾ ਕਰਕੇ ਆਪਣੇ ਘਰਾਂ ਨੂੰ ਵੈਕੇਟ ਕਰੋ ਤੇ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆਓ। ਆਲਰੇਡੀ ਕਾਫੀ ਲੋਕਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ, ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆ ਚੁੱਕੇ ਨੇ। ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਕਿਸੇ ਵੀ ਚੀਜ਼ ਦਾ ਇੰਤਜ਼ਾਰ ਨਾ ਕਰੋ। ਅਸੀਂ ਤੁਹਾਡੀ ਸੁਰੱਖਿਆ ਵਾਸਤੇ ਖੜ੍ਹੇ ਹਾਂ, ਦਿਨ ਰਾਤ ਖੜ੍ਹੇ ਹਾਂ, ਬਟ ਸਾਡੀ ਬੇਨਤੀ ਪ੍ਰਵਾਨ ਕਰੋ ਕਿ ਸਾਡੀ ਐਡਵਾਈਜ਼ਰੀ ਜਿੰਨੀਆਂ ਵੀ ਹੈ, ਉਹਨਾਂ ਦੀ ਜ਼ਰੂਰ ਪਾਲਣਾ ਕਰੋ।
ਜੀ ਸਰ।
ਰੂਪਨਗਰ ਜ਼ਿਲ੍ਹੇ ਵਿੱਚ ਹੁਣ ਤੱਕ ਹਾਲਾਤ ਬਿਲਕੁਲ ਠੀਕ ਠਾਕ ਨੇ। ਆਰਮੀ ਦੀ ਕੁਝ ਟੀਮਾਂ ਆਪਣੇ ਚਮਕੌਰ ਸਾਹਿਬ ਏਰੀਆ 'ਚ ਲੱਗੀਆਂ ਹੋਈਆਂ ਨੇ, ਜਿਹੜੇ ਕਿ ਬੰਨ੍ਹ ਦੀ ਰਿਪੇਅਰ ਦਾ ਵਰਕ ਕਰ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜੀ ਸਾਡੀ ਐਨਡੀਆਰਐਫ ਦੀ ਟੀਮ ਹੈਗੀ, ਉਹਨੇ ਪਹਿਲਾਂ ਵੀ ਰੈਸਕਿਊ ਆਪਰੇਸ਼ਨਸ ਕੀਤੇ ਹੈਗੇ ਨੇ। ਹੁਣ ਇਸ ਵੇਲੇ ਬੇਲਾ ਧਿਆਨੀ ਲੋਅਰ ਵਿੱਚ ਆਪਾਂ ਖੜ੍ਹੇ ਹੋਏ ਹਾਂ, ਜਿੱਥੇ ਕੁਝ ਇੱਕ ਪਰਿਵਾਰ ਹੈਗੇ ਨੇ, ਉਹਨਾਂ ਦੇ ਸਦੱਸ ਜਿਹੜੇ ਹੈਗੇ ਨੇ ਖੇਤਾਂ 'ਚ ਜਿਹੜੇ ਰਹਿੰਦੇ ਸੀਗੇ, ਉਹ ਫਸੇ ਹੋਏ ਨੇ। ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਟੀਮਸ ਆਈਆਂ ਹੋਈਆਂ ਨੇ। ਜਿਵੇਂ ਡੀਸੀ ਸਾਹਿਬ ਨੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈਗੀ ਹੈ, ਤੁਹਾਨੂੰ ਦੱਸਿਆ ਹੈਗਾ ਕਿ ਆਪਣੇ ਰਿਲੀਫ ਸੈਂਟਰਸ ਆਪਰੇਸ਼ਨਲਸ ਹੈਗੇ ਨੇ। ਜਿਹੜੇ ਬੰਦੇ ਖੇਤਾਂ 'ਚ ਰਹਿੰਦੇ ਨੇ, ਲੋਅਰ ਰੀਜਨ 'ਚ ਰਹਿੰਦੇ ਹੈਗੇ ਨੇ, ਉਹ ਜ਼ਰੂਰ ਤੋਂ ਜ਼ਰੂਰ ਆਪਣੇ ਘਰਾਂ ਨੂੰ ਵੈਕੇਟ ਕਰਕੇ ਰਿਲੀਫ ਸੈਂਟਰਸ ਤੇ ਜਾਣ, ਤਾਂ ਜੋ ਆਪਾਂ ਨੂੰ ਇਹੋ ਜਿਹੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।